ਇਹਨਾਂ ਤਿੰਨ ਚੀਜ਼ਾਂ ਤੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਕੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਵਾਉਣ ਵਾਲੀ ਪਾਰਟੀ ਸੱਚਮੁੱਚ ਇਮਾਨਦਾਰ ਹੈਗੀ ਹੈ ਜਾਂ ਸਿਰਫ ਇੱਕ ਗੱਲਾਂ ਹੀ ਨੇ। ਪਹਿਲਾ ਸਵਾਲ ਤਾਂ ਕੇਂਦਰ ਸਰਕਾਰ ਵੱਲੋਂ ਉਠਾਇਆ ਜਾਂਦਾ, ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਇਆ ਸੀਗਾ, ਉਹ ਫੰਡ ਕਿੱਥੇ ਯੂਜ਼ ਹੋਇਆ, ਉਸ ਦੀ ਰਿਪੋਰਟ ਮੰਗੀ ਗਈ ਸੀ ਸੈਂਟਰ ਵੱਲੋਂ, ਪਰ ਪੰਜਾਬ ਸਰਕਾਰ ਵੱਲੋਂ ਉਸ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਤੇ ਜਿਸ ਦਾ ਮੀਡੀਆ ਵਿੱਚ ਸਵਾਲ ਪੁੱਛੇ ਜਾਣ ਤੇ ਭਗਵੰਤ ਮਾਨ ਵੱਲੋਂ ਜਿੱਥੇ ਹੋਰ ਐਡੇ ਚੁਟਕਲੇ ਸੁਣਾਏ ਜਾਂਦੇ ਨੇ, ਪਰ ਜਦੋਂ ਕੰਮ ਦੀ ਗੱਲ ਉੱਤੇ ਸਵਾਲ ਪੁੱਛਿਆ ਗਿਆ ਤਾਂ ਸੁਣੋ ਭਗਵੰਤ ਮਾਨ ਦਾ ਕੀ ਰਿਐਕਸ਼ਨ ਸੀਗਾ।
ਕਿਹਾ ਗਿਆ ਕਿ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹਦੇ ਬਾਰੇ ਵੀ ਗੱਲਬਾਤ ਹੋਈ ਅੱਜ?
ਤੇ ਦੂਜਾ ਸਵਾਲ ਇਹ ਕਿ ਮਾਨ ਸਰਕਾਰ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੀ ਹੈ ਤੇ ਕੀ ਉਸ ਦੇ ਪਿੱਛੇ ਵੀ ਇੱਕ ਬਹੁਤ ਵੱਡਾ ਭ੍ਰਸ਼ਟਾਚਾਰ ਛੁਪਿਆ ਹੋਇਆ ਹੈ? ਗੱਲ ਇਵੇਂ ਆ ਕਿ ਪ੍ਰੈਗਨੈਂਟ ਔਰਤਾਂ ਲਈ, ਛੋਟੇ ਬੱਚਿਆਂ ਲਈ, ਦੋ ਤੋਂ ਲੈ ਕੇ ਚਾਰ ਸਾਲ ਤੱਕ ਦੇ ਬੱਚੇ ਤੇ ਦੁੱਧ ਚੁੰਘਾਉਣ ਵਾਲੀਆਂ ਮਾਵਾਂ ਲਈ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਉਹ ਪੰਜੀਰੀ ਵਗੈਰਾ ਇੱਕ ਤਾਕਤਵਰ ਭੋਜਨ ਮੁਹੱਈਆ ਕਰਵਾਇਆ ਜਾਂਦਾ, ਜਿਸ ਦੀ ਰਕਮ ਸੱਠ ਪਰਸੈਂਟ ਤਾਂ ਸੈਂਟਰ ਸਰਕਾਰ ਦਿੰਦੀ ਹੈ ਤੇ ਚਾਲੀ ਪਰਸੈਂਟ ਸਟੇਟ ਸਰਕਾਰ ਆਪ ਦਿੰਦੀ ਹੁੰਦੀ ਹੈ। ਤੇ ਹੁਣ ਉਹ ਚੀਜ਼ ਕੀ ਕੀਤੀ ਗਈ ਤੇ ਪਹਿਲਾਂ ਤਾਂ ਦੋ ਹਜ਼ਾਰ ਤੇਈ ਤੱਕ ਇਹ ਇਸ ਚੀਜ਼ ਦਾ ਠੇਕਾ ਸੀਗਾ ਵੇਰਕਾ ਕੋਲ, ਤੇ ਮਾਨ ਸਰਕਾਰ ਨੇ ਕੀ ਕੀਤਾ, ਉਹ ਵੇਰਕਾ ਤੋਂ ਠੇਕਾ ਵਾਪਸ ਲੈ ਕੇ ਅੱਗੇ ਮਾਰਕਫੈਡ ਨੂੰ ਦਿੱਤਾ, ਤੇ ਮਾਰਕਫੈਡ ਨੇ ਕੀ ਕੀਤਾ, ਇਸ ਚੀਜ਼ ਨੂੰ ਅੱਗੇ ਹੋਰ ਚਾਰ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤਾ, ਤੇ ਜਿਹੜੀਆਂ ਜਿਨ੍ਹਾਂ ਉੱਤੇ ਇਲਜ਼ਾਮ ਲੱਗਦੇ ਆਏ ਨੇ ਕਿ ਇਹ ਬਲੈਕ ਲਿਸਟਡ ਕੀਤੀਆਂ ਗਈਆਂ ਨੇ, ਤੇ ਕਈਆਂ ਉੱਤੇ ਇਹ ਵੀ ਇਲਜ਼ਾਮ, ਕਈ ਸਟੇਟਾਂ ਦੇ ਵਿੱਚ ਇਹ ਕੰਪਨੀਆਂ ਬੈਨ ਵੀ ਨੇ, ਤੇ ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਕਿ ਇਸ ਦੇ ਰਾਹੀਂ ਕਰੋੜਾਂ ਦਾ ਘਪਲਾ ਹੋ ਰਿਹਾ, ਸੱਠ ਪਰਸੈਂਟ ਤੱਕ ਦਾ, ਮਤਲਬ ਯਾਨੀ ਕਿ ਕਈ ਕਰੋੜ ਸੈਂਟਰ ਸਰਕਾਰ ਵੱਲੋਂ ਆਉਂਦੇ ਨੇ ਤੇ ਜਿਨ੍ਹਾਂ ਵਿੱਚੋਂ ਚਾਲੀ ਪਰਸੈਂਟ ਤਾਂ ਪੰਜਾਬ ਸਰਕਾਰ ਪਾਉਂਦੀ ਹੈ। ਇਸ ਦੇ ਉੱਤੇ ਵੱਡੇ ਸਵਾਲ ਇਹ ਖੜੇ ਹੁੰਦੇ ਨੇ, ਕਿਉਂ ਮਾਨ ਸਰਕਾਰ ਨੇ ਵੇਰਕਾ ਤੋਂ ਲੈ ਕੇ ਇੱਕ ਮਾਰਕਫੈਡ ਨੂੰ ਤੇ ਮਾਰਕਫੈਡ ਨੇ ਅੱਗੇ ਪ੍ਰਾਈਵੇਟ ਕੰਪਨੀਆਂ ਨੂੰ ਕਿਉਂ ਦਿੱਤੀ, ਤੇ ਜਿਸ ਨਾਲ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਕਿ ਇੱਥੇ ਵੀ ਭ੍ਰਸ਼ਟਾਚਾਰ ਹੋ ਰਿਹਾ ਜਾਂ ਨਹੀਂ? ਤੇ ਤੀਜਾ ਸਵਾਲ, ਡੀਆਈਜੀ ਹਰਚਰਨ ਸਿੰਘ ਦਾ ਰਿਸ਼ਵਤ ਲੈਂਦਾ ਗ੍ਰਿਫਤਾਰ ਹੋਣਾ, ਇਸ ਚੀਜ਼ ਦੇ ਉੱਤੇ ਭਗਵੰਤ ਮਾਨ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ ਲੀਡਰ ਵੱਲੋਂ ਕੋਈ ਸਟੇਟਮੈਂਟ ਨਾ ਦੇਣਾ, ਕਿ ਇਹ ਸਾਰੀ ਗੱਲਾਂ ਇਸ ਚੀਜ਼ ਵੱਲ ਇਸ਼ਾਰਾ ਕਰਦੀਆਂ ਨੇ ਕਿ ਇਸ ਬਾਰੇ ਸਰਕਾਰ ਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਜਾਂ ਇਸ ਪਿੱਛੇ ਵੀ ਕੋਈ ਹੋਰ ਵੱਡਾ ਰਾਜ਼ ਛੁਪਿਆ ਹੋਇਆ? ਇਹ ਤਾਂ ਹੁਣ ਇੱਕ ਸਵਾਲ ਹੀ ਆ, ਬਾਕੀ ਜੋ ਅਸਲ ਸੱਚਾਈ ਆ ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹਨਾਂ ਤਿੰਨ ਸਵਾਲਾਂ ਦੇ ਜਵਾਬ ਤੁਹਾਡੇ ਕੀ ਹੋਣਗੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।